ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆਪ ਦਾ ਦਾਸ ਮੱਖਣ ਅਲੀ, ਮੇਰੇ ਨਾਲ ਸਾਡੀ ਖੇਡ ਕਬੱਡੀ ਦਾ ਟੌਪਰ ਬੁਲਾਰਾ ਰੁਪਿੰਦਰ ਜਲਾਲ ਜੀ। ਸਾਡੇ ਵੱਲੋਂ ਇੱਕ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਕਿ 1 ਮਾਰਚ 2025 ਦਾ ਦਿਨ ਹੋਊਗਾ। ਦੋਆਬਾ ਸਪੋਰਟਸ ਕਲੱਬ ਕਪੂਰਥਲਾ, ਮਹਾਨ ਕਬੱਡੀ ਖਿਡਾਰੀ ਦੁੱਲਾ ਸੁਰਖਪੁਰੀਆ, ਸੋਨੂ ਜੰਪ ਬਰਹੂੰ ਵਾਲੀਆ, ਬਲਜੀਤ ਔਜਲਾ, ਪੰਮਾ ਧੰਜੂ ਮੰਗੂਪੁਰੀਆ ਤੇ ਚਰਨਜੀਤ ਹੁੰਦਲ ਤੇ ਨਾਲ ਹਨੀ ਖੈੜਾ। ਸਮੁੱਚੀ ਦੁਆਬਾ ਸਪੋਰਟਸ ਕਲੱਬ ਵੱਲੋਂ ਬੇਨਤੀ ਹੈ ਕਿ ਬਹੁਤ ਤਕੜਾ ਕਬੱਡੀ ਦਾ ਕੱਪ ਹੋਊਗਾ ਕਪੂਰਥਲਾ ਦੇ ਗੁਰੂ ਨਾਨਕ ਸਟੇਡੀਅਮ ਦੇ ਵਿੱਚ। ਸੋ ਅੱਠ ਟੀਮਾਂ ਵੱਖ-ਵੱਖ ਜ਼ਿਲ੍ਹਿਆਂ ਦੀਆਂ ਖੇਡਣਗੀਆਂ, ਪਲੱਸ ਹਰਿਆਣੇ ਦੀ ਟੀਮ ਖੇਡੂਗੀ ਤੇ ਸ਼ਾਮ ਨੂੰ ਬੱਬੂ ਮਾਨ ਜੀ ਦਾ ਰੰਗਾਰੰਗ ਪ੍ਰੋਗਰਾਮ ਪੇਸ਼ ਹੋਊਗਾ। ਤੁਸੀਂ ਸਾਰਿਆਂ ਨੇ ਹੁੰਮ ਹੁਮਾ ਕੇ ਪੁੱਜਣਾ ਹੈ 1 ਮਾਰਚ 2025, ਕਪੂਰਥਲਾ ਦਾ ਗੁਰੂ ਨਾਨਕ ਸਟੇਡੀਅਮ। ਸਤਿ ਸ੍ਰੀ ਅਕਾਲ ਰੁਪਿੰਦਰ।
ਸੋ ਬੇਨਤੀ ਆ ਜੀ, ਆਪ ਸਭ ਨੂੰ ਪਤਾ ਹੀ ਆ, ਪੁਰਾਣੇ ਖਿਡਾਰੀ ਉਪਰਾਲਾ ਕਰ ਰਹੇ ਆ ਖੇਡ ਕਬੱਡੀ ਦੇ ਲਈ। ਸੋ ਪਲੇਅਰਾਂ ਨੂੰ ਵੀ ਬੇਨਤੀ ਆ ਵੀ ਆਪਾਂ ਜਿੱਦਾਂ ਜਿੱਦਾਂ ਟੀਮਾਂ ਬਣਦੀਆਂ ਸਾਰੇ ਜ਼ਿਲ੍ਹਿਆਂ ਦੀਆਂ, ਤੇ ਆਪਾਂ ਹੁੰਮ ਹੁਮਾ ਕੇ ਪਹੁੰਚਣਾ। ਸੋ ਦਰਸ਼ਕ ਵੀਰਾਂ ਨੂੰ ਵੀ ਆਪ ਸਭ ਨੂੰ ਪਤਾ ਹੀ ਹੈ, ਕਿਉਂਕਿ ਬੜਾ ਪੁਰਾਣਾ ਇਹ ਖੇਡ ਸਟੇਡੀਅਮ ਆ ਤੇ ਬਹੁਤ ਵੱਡੇ ਪੱਧਰ ਦਾ ਕਬੱਡੀ ਕੱਪ ਜਿਹੜਾ ਬੜੇ ਲੰਬੇ ਸਮੇਂ ਬਾਅਦ ਉਹ ਹੋਣ ਜਾ ਰਿਹਾ। ਸੋ ਸਾਰਿਆਂ ਨੂੰ ਬੇਨਤੀ ਹੈ ਜੀ, 1 ਮਾਰਚ ਨੂੰ ਅਸੀਂ ਸਾਰੇ ਤੁਹਾਡੀ ਉਡੀਕ ਕਰਾਂਗੇ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।